ਮਸ਼ਹੂਰ ਵਲੌਗਰ Deep Matharu ਤੇ ਸੰਦੀਪ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਭਖਿਆ ਹੋਇਆ ਸੀ ਤੇ ਲੋਕਾਂ ਦੇ ਵੱਲੋਂ ਉਹਨਾਂ ਦੇ ਰਿਸ਼ਤੇ ਬਾਰੇ ਵੀ ਕਈ ਸਵਾਲ ਖੜੇ ਕੀਤੇ ਜਾ ਰਹੇ ਸਨ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸੰਦੀਪ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਲੋਕ ਇੱਥੋਂ ਤੱਕ ਵੀ ਕਹਿ ਰਹੇ ਸਨ ਕਿ ਉਹਨਾਂ ਦਾ ਡਿਵੋਰਸ ਹੋ ਚੁੱਕਿਆ ਹੈ ਤੇ ਉਹ ਵੱਖ ਹੋ ਗਏ ਹਨ। ਪਰ ਅੱਜ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਹਨ ਸੰਦੀਪ ਦੇ ਭਰਾ ਨੇ ਆਪਣੇ YouTube channel ਤੇ ਲਾਈਵ ਆ ਕੇ। ਤਾਂ ਫਾਈਨਲੀ ਸੰਦੀਪ ਦਾ ਜੋ Deep Matharu ਦੇ ਨਾਲ ਗੁੱਸਾ ਗਿਲਾ ਸੀ, ਉਹ ਖਤਮ ਹੋ ਚੁੱਕਿਆ ਹੈ ਤੇ ਉਹ ਆਪਣੇ ਸਹੁਰੇ ਘਰ ਦੇ ਵਿੱਚ ਵਾਪਸ ਜਾ ਚੁੱਕੀ ਹੈ, ਜਿਸ ਤੋਂ ਬਾਅਦ ਉਸ ਦੇ ਭਰਾ ਨੇ ਖੁਦ ਲਾਈਵ ਆ ਕੇ ਕਿਹਾ ਕਿ ਸੰਦੀਪ ਤੇ ਦੀਪ ਦੀ ਗੱਲਬਾਤ ਕਲੀਅਰ ਹੋ ਗਈ ਹੈ ਤੇ ਸਾਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸੰਦੀਪ ਆਪਣੇ ਸਹੁਰੇ ਘਰ ਦੇ ਵਿੱਚ ਵਾਪਸ ਚਲੀ ਗਈ ਹੈ, ਕਿਉਂਕਿ ਉਹਨਾਂ ਦੇ ਰਿਸ਼ਤੇ ਦੇ ਬਾਰੇ ਕਾਫੀ ਜ਼ਿਆਦਾ ਅਫਵਾਹਾਂ ਫੈਲਾਈਆਂ ਜਾ ਰਹੀਆਂ ਸਨ ਤੇ ਜੋ ਲੋਕ ਡਿਵੋਰਸ ਤੱਕ ਦਾ ਵੀ ਕਹਿ ਰਹੇ ਸਨ, ਉਹਨਾਂ ਦੇ ਵੀ ਮੂੰਹ ਅੱਜ ਬਾਬਾ ਜੀ ਨੇ ਬੰਦ ਕਰ ਦਿੱਤੇ ਹਨ। ਤੇ ਉਸਨੇ ਕਿਹਾ ਕਿ ਜਦੋਂ ਸੰਦੀਪ ਦੀ ਦੀਪ ਦੇ ਨਾਲ ਗੱਲਬਾਤ ਹੋਈ ਸੀ ਤਾਂ ਮੈਂ ਘਰ ਨਹੀਂ ਸੀ ਤੇ ਮੇਰੀ ਮਿਸਿਜ ਨੇ ਮੈਨੂੰ ਦੱਸਿਆ ਕਿ ਦੀਪ ਸੰਦੀਪ ਨੂੰ ਲੈਣ ਆ ਰਿਹਾ ਹੈ ਤੇ ਰਾਤ 12 ਵਜੇ ਹੀ Deep Matharu ਖੁਦ ਸੰਦੀਪ ਨੂੰ ਘਰ ਲੈ ਕੇ ਗਿਆ ਹੈ ਤੇ ਉਹਨਾਂ ਵਿੱਚ ਜੋ ਵੀ ਮਨਮੁਟਾਵ ਹੋਇਆ ਸੀ, ਉਹ ਪਰਮਾਤਮਾ ਨੇ ਖਤਮ ਕਰ ਦਿੱਤਾ ਹੈ ਤੇ ਫਾਈਨਲੀ ਸੰਦੀਪ ਹੁਣ ਆਪਣੇ ਸਹੁਰੇ ਘਰ ਦੇ ਵਿੱਚ ਜਾ ਚੁੱਕੀ ਹੈ ਤੇ ਪਰਮਾਤਮਾ ਮਿਹਰ ਕਰੇ, ਉਹ ਹਮੇਸ਼ਾ ਇਕੱਠੇ ਰਹਿਣ ਤੇ ਸਾਡੇ ਵੱਲੋਂ ਵੀ ਦੋਨਾਂ ਲਈ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਦੀ ਜੋੜੀ ਨੂੰ ਹਮੇਸ਼ਾ ਬਣਾ ਕੇ ਰੱਖੇ। ਤੇ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।